Welcome ਜੀ ਆਪਣਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੈਕ ਵਾਲੀ ਨਵੀਂ ਬਿਲਕੁਲ ਟਰਾਲੀ ਲੈ ਕੇ ਆਏ ਜੀ, ਜਿਸਤੀ ਟਰਾਲੀ ਆ। ਵੀਡੀਓ ਦੇਖਣ ਤੋਂ ਪਹਿਲਾਂ ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਜੇਕਰ ਤੁਸੀਂ ਵੀ ਕਿਸੇ ਪ੍ਰਕਾਰ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ, ਸਾਰੀ ਜਾਣਕਾਰੀ ਭੇਜ ਸਕਦੇ ਹੋ। ਇੱਕ ਦੋ ਦਿਨਾਂ ਦੇ ਅੰਦਰ ਅੰਦਰ ਐਡ ਲੱਗ ਜੂਗੀ। ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੀ ਤੁਸੀਂ ਟਰਾਲੀ ਦੇਖ ਰਹੇ ਹੋ ਇਹ ਜੈਕ ਵਾਲੀ ਟਰਾਲੀ ਆ, ਜਿਸਤੀ ਚਾਦਰ ਦੀ ਬਣੀ ਹੋਈ ਹੈ ਜੀ ਤੇ ਗਿਆਰਾਂ ਛੇ ਦਾ ਸਾਈਜ਼ ਆ। ਤੇ ਬਾਕੀ ਗੱਲ ਕਰ ਲਈਏ, ਐਮ ਸੀ ਦੀ ਚਾਸੀ ਲੱਗੀ ਹੋਈ ਆ ਚੈਨਰਾਂ ਦੀ ਤੇ ਚਾਰ ਇੰਚੀ ਹਿੱਸਾ ਲੱਗਿਆ ਹੋਇਆ ਜੀ, ਡਬਲ ਹਿੱਸਾ ਲੱਗਿਆ ਹੋਇਆ ਤੇ ਚੌੜਾ ਹਿੱਸਾ, ਡਬਲ ਟਾਇਰ ਵੀ ਹੋ ਸਕਦੇ ਨੇ। ਟਰਾਲੀ ਪੂਰੀ ਬਿਲਕੁਲ ਵਧੀਆ ਚੰਗੇ ਮਿਸਤਰੀ ਦੀ ਬਣੀ ਆ। ਲੇਜ਼ਰ ਕਟਿੰਗ ਵਾਲਾ ਬੈੱਡ ਆ ਜੀ, ਉੱਪਰ ਲੇਜ਼ਰ ਕਟਿੰਗ ਵਾਲਾ ਬੈੱਡ ਆ, ਜਿਸਤੀ ਜਾਲੀ ਲੱਗੀ, ਸਾਈਡ ਤੇ ਮੰਜਾ ਲੱਗਿਆ ਹੋਇਆ ਜੀ। ਤੇ ਜਿਹੜੀ ਮਾਲਕ ਦੁਆਰਾ ਜਿਹੜੀ ਇਹਦੀ ਰੇਂਜ ਰੱਖੀ ਉਹ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ। ਮੌਕੇ ਤੇ ਮਾਣ ਤਾਣ ਹੋ ਜੂ। ਮੋਬਾਈਲ ਨੰਬਰ ਨੋਟ ਕਰ ਲਓ ਜੀ, ਸਤਾਨਵੇਂ ਅੱਠ ਸੌ ਅਠਵੰਜਾ ਅੱਠ ਸੌ ਵੀਹ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।